ਹੋਇਆ ਕੀ ਜੇ, ਕਿਤੇ ਲਾਸ਼ ਖੜੀ ਸਿਨੇਮੇ ਚੋਂ ਅੱਜ ਚੁੱਕ ਕੇ police ਵਾਲਿਆਂ ਨੇ, ਤੇ ਇੱਕ ਇਹ ਜੇ ਪਿਆ ਦਾ ਇੱਥੇ, ਇਹਦਾ ਕੋਈ ਪਤਾ ਹੁਣ ਕਿੱਥੋਂ ਦਾ ਕਿੱਥੋਂ ਦਾ ਨਹੀਂ। ਇਹ ਹਾਲਾਤ ਜੇ ਇਹ ਪ੍ਰਸ਼ਾਸਨ ਦੇ। ਉਹ ਵੀ ਨਸ਼ੇ ਪੱਤੇ ਨਾਲ ਹੀ ਮਰਿਆ, ਹੋਰ ਕਾਹਦੇ ਨਾਲ ਮਰਿਆ?
ਮੰਮੀ ਪਾਪਾ ਦੋਨੇ ਮਤਲਬ ਪੂਰੇ ਹੋ ਗਏ ਨੇ ਤੇ ਭੈਣ ਭਰਾ ਨਾਲ ਮਤਲਬ ਬਣਦੀ ਨਹੀਂ ਮੇਰੀ।
ਨਸ਼ਾ ਕਰਦੇ ਹੋ?
ਹਾਂਜੀ।
ਕੈਪਸੂਲ ਖਾਂਦੇ ਹੋ?
ਹਾਂਜੀ, ਹੋਰ ਕੁਛ।
ਤੇ ਤੁਹਾਨੂੰ ਪਤਾ ਨਹੀਂ ਕੈਪਸੂਲ ਖਾਣ ਨਾਲ ਮੌਤ ਆ?
ਬਟਾਲਾ 'ਚ ਗੁਰਦਾਸਪੁਰ ਰੋਡ ਤੇ ਸਿਨੇਮਾ ਦੀ ਖਾਲੀ ਪਈ ਜਗ੍ਹਾ ਵਿੱਚੋਂ ਅਣਪਛਾਤੇ ਨੌਜਵਾਨ, ਜਿਸ ਦੀ ਕਿ ਉਮਰ ਕਰੀਬ 30 ਸਾਲ ਦੀ, ਭੇਦ ਭਰੇ ਹਾਲਾਤਾਂ 'ਚ ਲਾਸ਼ ਮਿਲੀ ਹੈ। ਉੱਥੇ ਹੀ ਲੋਕਾਂ ਦਾ ਕਹਿਣਾ ਹੈ ਕਿ ਨਸ਼ੇ ਦੀ ਓਵਰਡੋਜ਼ ਨਾਲ ਲਗਾਤਾਰ ਮੌਤਾਂ ਹੋ ਰਹੀਆਂ ਨੇ। ਪਿਛਲੇ ਕੁਝ ਮਹੀਨਿਆਂ ਵਿੱਚ ਤਿੰਨ ਨੌਜਵਾਨਾਂ ਦੀ ਨਸ਼ੇ ਦੀ ਓਵਰਡੋਜ਼ ਨਾਲ ਮੌਤਾਂ ਹੋ ਚੁੱਕੀਆਂ ਨੇ। police ਨੇ ਪਹਿਚਾਣ ਕਰਵਾਉਣ ਲਈ ਲਾਸ਼ ਨੂੰ ਕਬਜ਼ੇ 'ਚ ਲੈ ਲਿਆ, ਪਰ police ਅਧਿਕਾਰੀ ਕੈਮਰੇ ਸਾਹਮਣੇ ਕੁਝ ਵੀ ਬੋਲਣ ਤੋਂ ਕੰਨੀ ਕਤਰਾਉਂਦੇ ਨਜ਼ਰ ਆ ਰਹੇ ਨੇ। ਪਰ ਸਥਾਨਕ ਲੋਕਾਂ ਨੇ ਖੁੱਲ੍ਹ ਕੇ ਬੋਲਿਆ ਕਿ ਇਸ ਜਗ੍ਹਾ ਤੇ ਨਸ਼ੇ ਕਾਰਨ ਨੌਜਵਾਨਾਂ ਦੀਆਂ ਲਗਾਤਾਰ ਮੌਤਾਂ ਹੋ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਅੱਜ ਸ਼ਾਮ 5 ਵਜੇ ਮੁੱਖ ਮੰਤਰੀ ਭਗਵੰਤ ਮਾਨ ਬਟਾਲਾ ਵਿਖੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸ਼ੈਰੀ ਕਲਸੀ ਦੇ ਹੱਕ 'ਚ ਚੋਣ ਪ੍ਰਚਾਰ ਕਰਨ ਪਹੁੰਚ ਰਹੇ ਨੇ। ਇਸ ਜਗ੍ਹਾ ਤੋਂ ਨੌਜਵਾਨ ਦੀ ਲਾਸ਼ ਮਿਲੀ ਹੈ। ਉਹ ਜਗ੍ਹਾ ਰੈਲੀ ਸਥਲ ਦੇ ਬਿਲਕੁਲ ਨਜ਼ਦੀਕ ਹੈ।
ਹੋਇਆ ਕੀ ਜੇ, ਕਿਤੇ ਲਾਸ਼ ਖੜੀ ਸਿਨੇਮੇ ਚੋਂ ਅੱਜ ਚੁੱਕ ਕੇ police ਵਾਲਿਆਂ ਨੇ, ਤੇ ਇੱਕ ਇਹ ਜੇ ਪਿਆ ਦਾ ਇੱਥੇ, ਇਹਦਾ ਕੋਈ ਪਤਾ ਹੁਣ ਕਿੱਥੋਂ ਦਾ ਕਿੱਥੋਂ ਦਾ ਨਹੀਂ। ਇਹ ਹਾਲਾਤ ਜੇ ਇਹ ਪ੍ਰਸ਼ਾਸਨ ਦੇ।
ਕਾਹਦੇ ਨਾਲ ਮਰਿਆ ਮੁੰਡਾ, ਕਾਹਦੇ ਨਾਲ?
ਉਹ ਵੀ ਨਸ਼ੇ ਪੱਤੇ ਨਾਲ ਹੀ ਮਰਿਆ, ਹੋਰ ਕਾਹਦੇ ਨਾਲ ਮਰਿਆ?
ਉਹਨਾਂ ਦੱਸਿਆ ਝਾੜੂ ਵਾਲੇ।
ਇਹ ਕਦੋਂ ਦਾ ਪਿਆ ਇੱਥੇ?
ਇਹ ਤੇ ਹੁਣੇ ਮੈਂ ਵੇਖਿਆ, ਰਾਤ ਦਾ ਤੇ ਉਹ ਹੀ ਪਿਆ ਦਾ ਉੱਥੇ।
ਇਹ ਵੀ ਰਾਤ ਦਾ ਹੀ ਹੈ।
ਆਇਆ ਇਹ ਮੈਂ ਤੇ ਆਇਆ ਸਵੇਰ ਦਾ, ਮੈਂ ਤਾਂ ਹੁਣੇ ਵੇਖਿਆ ਇੱਧਰ।
ਇਹ ਵੀ ਰਾਤ ਦਾ ਹੀ। ਇੱਕੋ ਦਿਨ ਚ
ਪ੍ਰਸ਼ਾਸਨ ਤੇ ਕਹਿੰਦਾ ਇਹ ਨਸ਼ਾ ਆਪਣਾ।
ਸਾਹਿਲ।
ਕਿੱਥੋਂ ਆਉਂਦੇ ਹੋ?
ਮੈਂ ਪ੍ਰੇਮ ਨਗਰ।
ਤੇ ਗਾਂਧੀ ਕੈਂਪ ਜਾ ਕੇ ਸੌਂਦੇ ਹੋ?
ਉੱਥੇ ਕੋਈ ਮੰਮੀ ਪਾਪਾ।
ਹਾਂਜੀ।
ਮੰਮੀ ਪਾਪਾ ਦੋਨੇ ਮਤਲਬ ਪੂਰੇ ਹੋ ਗਏ ਨੇ ਤੇ ਭੈਣ ਭਰਾ ਨਾਲ ਮਤਲਬ ਬਣਦੀ ਨਹੀਂ ਮੇਰੀ।
ਪਰ ਤੁਸੀਂ ਇੱਥੇ ਆ ਕੇ ਸੌਂਦੇ ਹੋ, ਜੇ ਤੁਹਾਨੂੰ ਕੁਝ ਹੋ ਜੇ ਇੱਥੇ ਸੁੱਤੇ ਪਿਆ। ਨਸ਼ਾ ਕਰਦੇ ਹੋ?
ਹਾਂਜੀ।
ਨਸ਼ਾ ਕਰਦੇ ਹੋ? ਕਾਹਦਾ?
ਬਸ ਇਹੀ ਜਗ੍ਹਾ ਕੋਈ ਬਸ ਹੋਰ ਮਾੜਾ ਮੋਟਾ।
ਕਿਹੜਾ?
ਹੋਰ ਕੁਛ ਨਹੀਂ।
ਕੈਪਸੂਲ ਖਾਂਦੇ ਹੋ?
ਹਾਂਜੀ, ਹੋਰ ਕੁਛ।
ਤੇ ਤੁਹਾਨੂੰ ਪਤਾ ਨਹੀਂ ਕੈਪਸੂਲ ਖਾਣ ਨਾਲ ਮੌਤ ਆ? ਕਿੰਨੀ ਉਮਰ ਤੁਹਾਡੀ?
ਮੇਰੀ 23।
23 ਸਾਲ।
ਹਾਂਜੀ।
ਕਿੰਨਾ ਪੜ੍ਹੇ ਹੋ?
ਮੈਂ ਸਰ ਪਲੱਸ 2 ਕੀਤੀ।
ਤੇ ਪਲੱਸ 2 ਕੀਤੀ, ਤੁਹਾਨੂੰ ਪਤਾ ਨਹੀਂ ਕਿ ਨਸ਼ਾ ਖਾਣ ਨਾਲ ਮੌਤ ਹੋ ਜਾਣੀ? ਇੱਕ ਲਾਗੇ ਅੱਜ ਮੁੰਡਾ ਮਰਿਆ, ਲੋਕੀ ਕਹਿੰਦੇ ਵੀ ਨਸ਼ੇ ਨਾਲ ਮਰਿਆ ਸਾਹਮਣੇ ਸਿਨੇਮੇ 'ਚ।
ਹੋਇਆ ਕੀ ਜੇ, ਕਿਤੇ ਲਾਸ਼ ਖੜੀ ਸਿਨੇਮੇ ਚੋਂ ਅੱਜ ਚੁੱਕ ਕੇ police ਵਾਲਿਆਂ ਨੇ, ਤੇ ਇੱਕ ਇਹ ਜੇ ਪਿਆ ਦਾ ਇੱਥੇ, ਇਹਦਾ ਕੋਈ ਪਤਾ ਹੁਣ ਕਿੱਥੋਂ ਦਾ ਕਿੱਥੋਂ ਦਾ ਨਹੀਂ। ਇਹ ਹਾਲਾਤ ਜੇ ਇਹ ਪ੍ਰਸ਼ਾਸਨ ਦੇ। ਉਹ ਵੀ ਨਸ਼ੇ ਪੱਤੇ ਨਾਲ ਹੀ ਮਰਿਆ, ਹੋਰ ਕਾਹਦੇ ਨਾਲ ਮਰਿਆ?
ਮੰਮੀ ਪਾਪਾ ਦੋਨੇ ਮਤਲਬ ਪੂਰੇ ਹੋ ਗਏ ਨੇ ਤੇ ਭੈਣ ਭਰਾ ਨਾਲ ਮਤਲਬ ਬਣਦੀ ਨਹੀਂ ਆ ਮੇਰੀ।
ਨਸ਼ਾ ਕਰਦੇ ਹੋ?
ਹਾਂਜੀ ਥੋੜਾ।
ਕੈਪਸੂਲ ਖਾਂਦੇ ਹੋ?
ਹਾਂਜੀ, ਹੋਰ ਕੁਛ ਨਹੀਂ।
ਤੇ ਤੁਹਾਨੂੰ ਪਤਾ ਨਹੀਂ ਕੈਪਸੂਲ ਖਾਣ ਨਾਲ ਮੌਤ ਆ?
ਬਟਾਲਾ 'ਚ ਗੁਰਦਾਸਪੁਰ ਰੋਡ ਤੇ ਸਿਨੇਮਾ ਦੀ ਖਾਲੀ ਪਈ ਜਗ੍ਹਾ ਵਿੱਚੋਂ ਅਣਪਛਾਤੇ ਨੌਜਵਾਨ, ਜਿਸ ਦੀ ਕਿ ਉਮਰ ਕਰੀਬ 30 ਸਾਲ ਦੀ, ਭੇਦ ਭਰੇ ਹਾਲਾਤਾਂ 'ਚ ਲਾਸ਼ ਮਿਲੀ ਹੈ। ਉੱਥੇ ਹੀ ਲੋਕਾਂ ਦਾ ਕਹਿਣਾ ਹੈ ਕਿ ਨਸ਼ੇ ਦੀ ਓਵਰਡੋਜ਼ ਨਾਲ ਲਗਾਤਾਰ ਮੌਤਾਂ ਹੋ ਰਹੀਆਂ ਨੇ। ਪਿਛਲੇ ਕੁਝ ਮਹੀਨਿਆਂ ਵਿੱਚ ਤਿੰਨ ਨੌਜਵਾਨਾਂ ਦੀ ਨਸ਼ੇ ਦੀ ਓਵਰਡੋਜ਼ ਨਾਲ ਮੌਤਾਂ ਹੋ ਚੁੱਕੀਆਂ ਨੇ। ਪੁਲਿਸ ਨੇ ਪਹਿਚਾਣ ਕਰਵਾਉਣ ਲਈ ਲਾਸ਼ ਨੂੰ ਕਬਜ਼ੇ 'ਚ ਲੈ ਲਿਆ, ਪਰ ਪੁਲਿਸ ਅਧਿਕਾਰੀ ਕੈਮਰੇ ਸਾਹਮਣੇ ਕੁਝ ਵੀ ਬੋਲਣ ਤੋਂ ਕੰਨੀ ਕਤਰਾਉਂਦੇ ਨਜ਼ਰ ਆ ਰਹੇ ਨੇ। ਪਰ ਸਥਾਨਕ ਲੋਕਾਂ ਨੇ ਖੁੱਲ੍ਹ ਕੇ ਬੋਲਿਆ ਕਿ ਇਸ ਜਗ੍ਹਾ ਤੇ ਨਸ਼ੇ ਕਾਰਨ ਨੌਜਵਾਨਾਂ ਦੀਆਂ ਲਗਾਤਾਰ ਮੌਤਾਂ ਹੋ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਅੱਜ ਸ਼ਾਮ 5 ਵਜੇ ਮੁੱਖ ਮੰਤਰੀ ਭਗਵੰਤ ਮਾਨ ਬਟਾਲਾ ਵਿਖੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸ਼ੈਰੀ ਕਲਸੀ ਦੇ ਹੱਕ 'ਚ ਚੋਣ ਪ੍ਰਚਾਰ ਕਰਨ ਪਹੁੰਚ ਰਹੇ ਨੇ। ਇਸ ਜਗ੍ਹਾ ਤੋਂ ਨੌਜਵਾਨ ਦੀ ਲਾਸ਼ ਮਿਲੀ ਹੈ। ਉਹ ਜਗ੍ਹਾ ਰੈਲੀ ਸਥਲ ਦੇ ਬਿਲਕੁਲ ਨਜ਼ਦੀਕ ਹੈ।
ਹੋਇਆ ਕਿ ਇਹ ਕਿਤੇ ਲਾਸ਼ ਖੜੀ ਸਿਲਮੇ ਚੋਂ ਅੱਜ ਚੁੱਕ ਕੇ ਪੁਲਿਸ ਵਾਲਿਆਂ ਨੇ, ਤੇ ਇਹ ਕਹਿ ਜੇ ਪਿਆ ਦਾ ਇੱਥੇ, ਇਹਦਾ ਕੋਈ ਪਤਾ ਹੁਣ ਕਿੱਥੋਂ ਦਾ ਕਿੱਥੋਂ ਦਾ ਨਹੀਂ। ਇਹ ਹਾਲਾਤ ਜੇ ਇਹ ਪ੍ਰਸ਼ਾਸਨ ਦੇ।
ਕਾਹਦੇ ਨਾਲ ਮਰਿਆ ਮੁੰਡਾ, ਕਾਹਦੇ ਨਾਲ?
ਕੀ ਉਹ ਵੀ ਨਸ਼ੇ ਪੱਤੇ ਨਾਲ ਹੀ ਮਰਿਆ, ਹੋਰ ਕਾਹਦੇ ਨਾਲ ਮਰਿਆ ਉਹ?
ਉਹਨਾਂ ਦੱਸਿਆ ਬਾਬਾ ਝਾੜੂ ਵਾਲੇ।
ਇਹ ਕਦੋਂ ਦਾ ਪਿਆ ਇੱਥੇ?
ਇਹ ਤੇ ਹੁਣੇ ਮੈਂ ਵੇਖਿਆ, ਰਾਤ ਦਾ ਤੇ ਉਹ ਹੀ ਪਿਆ ਦਾ ਉੱਥੇ।
ਇਹ ਵੀ ਰਾਤ ਦਾ ਹੀ ਹੈ।
ਆਇਆ ਇਹ ਮੈਂ ਤੇ ਆਇਆ ਸਵੇਰ ਦਾ, ਮੈਂ ਤਾਂ ਹੁਣੇ ਵੇਖਿਆ ਇੱਧਰ।
ਇਹ ਵੀ ਰਾਤ ਦਾ ਹੀ ਹੈ।
ਪ੍ਰਸ਼ਾਸਨ ਤਾਂ ਕਹਿੰਦਾ ਇਹ ਨਸ਼ਾ ਆਪਣਾ।
ਸਾਹਿਲ।
ਕਿੱਥੋਂ ਆਉਂਦੇ ਹੋ?
ਮੈਂ ਪ੍ਰੇਮ ਨਗਰ।
ਤੇ ਗਾਂਧੀ ਕੈਂਪ ਜਾ ਕੇ ਸੌਂਦੇ ਹੋ?
ਉੱਥੇ ਕੋਈ ਮੰਮੀ ਪਾਪਾ ਮਤਲਬ ਦੋਨੋਂ,
ਹਾਂਜੀ।
ਮੰਮੀ ਪਾਪਾ ਦੋਨੇ ਮਤਲਬ ਪੂਰੇ ਹੋ ਗਏ ਨੇ ਤੇ ਭੈਣ ਭਰਾ ਨਾਲ ਮਤਲਬ ਬਣਦੀ ਨਹੀਂ ਆ ਮੇਰੀ।
ਪਰ ਤੁਸੀਂ ਇੱਥੇ ਆ ਕੇ ਸੌਂਦੇ ਹੋ, ਜੇ ਤੁਹਾਨੂੰ ਕੁਝ ਹੋ ਜੇ ਇੱਥੇ ਸੁੱਤੇ ਪਿਆ। ਨਸ਼ਾ ਕਰਦੇ ਹੋ?
ਹਾਂਜੀ ਮਤਲਬ।
ਨਸ਼ਾ ਕਰਦੇ ਹੋ?
ਹਾਂਜੀ।
ਕਾਹਦਾ?
ਬਸ ਇਹੀ ਜਗ੍ਹਾ ਕੋਈ ਬਸ ਹੋਰ ਮਾੜਾ ਮੋਟਾ, ਹੋਰ ਕੁਛ ਨਹੀਂ।
ਕਿਹੜਾ? ਕੈਪਸੂਲ ਖਾਂਦੇ ਹੋ?
ਹਾਂਜੀ, ਹੋਰ ਕੁਛ ਨਹੀਂ।
ਤੇ ਤੁਹਾਨੂੰ ਪਤਾ ਨਹੀਂ ਕੈਪਸੂਲ ਖਾਣ ਨਾਲ ਮੌਤ ਆ? ਕਿੰਨੀ ਉਮਰ ਤੁਹਾਡੀ?
ਨਹੀਂ ਮਤਲਬ ਮੇਰੀ 23।
23 ਸਾਲ।
ਹਾਂਜੀ।
ਕਿੰਨਾ ਪੜ੍ਹੇ ਹੋ?
ਮੈਂ ਸਰ ਪਲੱਸ 2 ਕੀਤੀ।
ਤੇ ਪਲੱਸ 2 ਕੀਤੀ, ਤੁਹਾਨੂੰ ਪਤਾ ਨਹੀਂ ਕਿ ਨਸ਼ਾ ਖਾਣ ਨਾਲ ਮੌਤ ਹੋ ਜਾਣੀ? ਇੱਕ ਲੱਗ ਗਿਆ ਅੱਜ ਮੁੰਡਾ ਮਰਿਆ। ਲੋਕੀ ਕਹਿੰਦੇ ਵੀ ਨਸ਼ੇ ਨਾਲ ਮਰਿਆ ਸਾਹਮਣੇ ਸਿਨੇਮੇ 'ਚ।